ਜਿਹੜਾ ਅਸੀਂ ਰੋਲਾ ਪਾ ਰਹੇ ਆ ਵੀ ਪ੍ਰਾਈਵੇਟ ਫੜ ਜ਼ਿਲ੍ਹੇ ਵਿੱਚ ਖੋਲ ਕੇ ਗੈਰ ਕਾਨੂੰਨੀ ਢੰਗ ਨਾਲ ਬਾਹਰੀ ਸੂਬਿਆਂ ਦਾ jhona ਮੰਗਾਇਆ ਜਾ ਰਿਹਾ ਤੇ ਸਾਡੇ ਕਿਸਾਨ ਜਿਹੜੇ ਰੁਲ ਰਹੇ ਨੇ, ਉਹਦਾ ਕਾਰਨ ਕੀ? ਅਸੀਂ ਅਬੋਹਰ mandi ਦੇ ਵਿੱਚ ਖੜੇ ਆ। ਇੱਥੇ ਨਾ ਤਾਂ ਡਿਪਟੀ ਕਮਿਸ਼ਨਰ ਨੂੰ ਪਤਾ ਲੱਗਣਾ ਵੀ ਜ਼ਿਲ੍ਹੇ ਦੇ ਕਿਸਾਨਾਂ ਦੇ ਕੀ ਹਾਲਾਤ ਨੇ, ਨਾ ਡੀਐਫਐਸਸੀ ਨੂੰ ਪਤਾ ਲੱਗਣਾ, ਨਾ ਡੀਐਮਓ ਨੂੰ ਪਤਾ ਲੱਗਣਾ, ਕਿਉਂਕਿ ਇਹ ਤਾਂ ਕਿਸਾਨ ਨੇ, ਇਹਨਾਂ ਨੇ ਕਿਹੜਾ ਕਿਤੇ ਕੋਈ ਕਮਿਸ਼ਨ ਦੇਣਾ ਜਿਹੜਾ ਦੋ ਸੌ ਰੁਪਿਆ ਕੁਆਂਟਲ ਆਂਦੇ ਨੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਰਿਸ਼ਵਤ ਦੇ ਰੂਪ ਵਿੱਚ ਚੱਲ ਰਿਹਾ। ਹੁਣ ਇਹ ਜੇ ਫੋਨ ਸਾਨੂੰ ਰੋਜ਼ ਸੌ ਕਿਸਾਨਾਂ ਦੇ ਆਉਂਦੇ ਨੇ, ਸਾਡੇ ਕੋਲ ਆਓ, ਸਾਡਾ ਅੱਠ ਅੱਠ ਦਸ ਦਸ ਦਿਨ ਹੋ ਗਏ ਮੰਡੀਆਂ 'ਚ ਰੁਲ ਰਹੇ ਆ, ਕੋਈ ਬਾਤ ਨਹੀਂ ਪੁੱਛ ਰਿਹਾ। ਅਸੀਂ ਸੋਚਨੇ ਆ ਫਿਰ ਇਹ ਕਾਰਨ ਕੀ ਏ ਵੀ ਕਿਸਾਨ ਮੰਡੀਆਂ 'ਚ ਕਿਉਂ ਰੁਲ ਰਿਹਾ, ਉਹਦਾ ਵੇਖੀਏ ਤਾਂ ਸਹੀ ਜਾ ਕੇ ਮੁੱਢ ਕੀ। ਉਹਦਾ ਮੁੱਢ ਏ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਵਿੱਚ ਦੋ ਨੰਬਰ ਦਾ ਧੰਦਾ ਚੱਲ ਰਿਹਾ, ਉੱਥੇ ਗੱਟੇ ਵੀ ਮਿੰਟ 'ਚ ਮਿਲ ਜਾਂਦੇ ਨੇ ਕਿਉਂਕਿ ਮਾਲ ਮਿਲਦਾ, ਉੱਥੇ ਤਲਾਈ ਵੀ ਹੋ ਜਾਂਦੀ, ਉੱਥੇ ਮੋਰਚੇ ਵੀ ਨਹੀਂ ਦੇਖਦੇ। ਇੱਥੇ ਵੀ ਅਸੀਂ mandi 'ਚ ਇੱਕ ਵੱਡਾ ਢੇਰ ਦੇਖਿਆ, ਉਹਦਾ ਵੀ ਲਾਈਵ ਖੁਲਾਸਾ ਕਰਾਂਗੇ। ਹੁਣ ਆਹ ਕਿਸਾਨ ਹੈ ਬੂਟਾ ਸਿੰਘ ਮੇਰੇ ਪਿੰਡ ਦਾ, ਅੱਜ ਇਹਦਾ ਮੈਨੂੰ ਫੋਨ ਆਇਆ। ਕਿੰਨੀ ਤਰੀਕ ਦਾ ਇੱਥੇ ਆ ਕੇ ਬੈਠਾ?
ਚੌਦਾਂ ਪੰਦਰਾਂ ਦਾ ਇੱਥੇ ਆਇਆ ਮੈਂ।
ਚੌਦਾਂ ਤੇ ਅੱਜ ਕਿੰਨੀ? ਬਾਈ
ਬਾਈ ਤਰੀਕ। ਹਾਂਜੀ।
ਆਪਾਂ ਕਿੰਨੀ ਤਰੀਕ ਦੇ ਆਏ ਆ?
ਚੌਦਾਂ ਦਾ ਹੀ ਵੱਡੇ ਜੀ।
ਚੌਦਾਂ ਦਾ। ਆ ਆ ਇੱਕ ਮਿੰਟ, ਆ ਕੈਮਰਾਮੈਨ ਨੂੰ ਕਹਾਂਗੇ ਨੇੜੇ ਆ। ਆਹ ਵੇਖ ਲਾ, ਸੁੱਕਾ jhona, ਕਿਉਂਕਿ ਇਹਦਾ ਗੁਨਾਹ ਇਹ ਕਿਸਾਨ ਏ, ਇਹਦਾ ਗੁਨਾਹ ਇਹ ਆ ਵੀ ਇਹ ਇਹਨਾਂ ਨੂੰ ਮਾਲ ਨਹੀਂ ਦੇ ਸਕਦਾ ਰਿਸ਼ਵਤ ਵਾਲਾ, ਇਹ ਤਾਂ ਮੰਡੀਆਂ 'ਚ ਰੁੱਲ ਰਿਹਾ। ਜੇ ਇਹ ਹੀ ਪ੍ਰਾਈਵੇਟ ਫੜ ਤੇ ਸੱਟ ਦਿੰਦਾ, ਕਿਸੇ ਪੇਂਡੂ ਸੇਠ ਨੂੰ ਦੇ ਦਿੰਦਾ ਦੋ ਹਜ਼ਾਰ ਇੱਕੀ ਸੌ ਨੂੰ, ਤੇ ਅੱਜ ਇਹ ਘਰੇ ਹੁੰਦੇ, ਅੱਠ ਦਿਨ ਬਹਿਣ ਦੀ ਲੋੜ ਨਹੀਂ ਸੀ। ਉਹ ਬੰਦੇ ਨੇ ਦੋ ਚਾਰ ਪਰਸੈਂਟ ਜਿਹੜੇ ਮੰਡੀਆਂ 'ਚ ਆਉਣਾ ਆਪਦੀ ਸ਼ਾਨ ਦੇ ਖਿਲਾਫ ਸਮਝਦੇ ਨੇ, ਆਪਦੀ ਬੇਇੱਜ਼ਤੀ ਸਮਝਦੇ ਨੇ। ਪਰ ਉਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ, ਜੇ ਆ ਮੰਡੀਆਂ ਬਚੀਆਂ ਤੇ ਤੁਸੀਂ ਬਚੋਗੇ, ਜੇ ਆ ਮੰਡੀਆਂ ਨਾ ਬਚੀਆਂ ਤੇ ਤੁਸੀਂ ਨਹੀਂ ਬਚਣਾ। ਦਿੱਲੀ ਸਾਢੇ ਸੱਤ ਸੌ ਜਿਹੜੇ ਕਿਸਾਨ ਸ਼ਹੀਦ ਕਰਵਾਏ ਨੇ, ਜਿਹੜੇ ਦਿੱਲੀ ਦੀਆਂ ਸੜਕਾਂ ਤੇ ਰੁਲੇ ਆ, ਉਹ ਆ ਮੰਡੀਆਂ ਬਚਾਉਣ ਲਈ ਰੁਲੇ ਆ। ਅੱਜ ਮੰਡੀਆਂ ਦੇ ਵਿੱਚ ਆਹ ਕਿਸਾਨ ਤੇ ਸਾਹਮਣੇ ਬੂਟਾ ਸਿੰਘ ਆ, ਬੇਅੰਤ ਸਿੰਘ ਏ, ਇਹ ਕੈਮਰੇ 'ਚ ਦਿਖਾ ਦੇ, ਕੋਈ ਇਹ ਨਾ ਆਖੇ ਬਣਾਉਟੀ ਗੱਲ ਏ। ਅਨਾ ਆ ਆ ਜਿਹੜਾ ਨਰਮੇ ਵਾਲਾ ਆ mandi ਖੁੱਲੀ ਸੀ ਅਬੋਹਰ ਦੇ ਵਿੱਚ, ਉੱਥੇ ਗੁੱਠ ਤੇ ਬੈਠੇ ਨੇ, ਇਹਦਾ ਕਿੰਨਾ ਕੱਲ jhona ਚੋਰੀ ਹੋਇਆ?
ਕੁਆਂਟਲ, ਸਵਾ ਕੁਆਂਟਲ ਹੋਇਆ।
ਫਿਰ ਇੱਥੇ ਕਈ ਬੀਬੀਆਂ ਫਿਰਦੀਆਂ ਨੇ, ਜੇ ਰੋਕਦੇ ਨੇ ਵੀ jhona ਸਾਡਾ ਨਾ ਚੱਕੋ ਤਾਂ ਡਰਦੇ ਨੇ ਕੋਈ ਜਾਤ ਪਾਤ ਦਾ ਮਸਲਾ ਨਾ ਬਣ ਜੇ, ਕੋਈ ਹੋਰ ਨਾ ਸਾਡੇ ਤੇ ਤੁਹਮਤ ਲੱਗ ਜੇ, ਕਿਸਾਨ ਕਰੇਗਾ ਕੀ? ਪਰ ਅਫਸੋਸ ਏ, ਸਾਡੀ ਕਰਪਟ ਬਿਊਰੋਕ੍ਰੇਸੀ ਨੇ ਬੇੜਾ ਗੁੱਲ ਕਰਕੇ ਰੱਖਤਾ ਹੈ ਸਾਡੀ ਕਿਸਾਨੀ ਦਾ। ਆਹ ਜਿਹੜਾ ਸੋਨਾ ਸੋਨੇ ਵਰਗਾ jhona ਹੈ, ਜਿਹੜਾ ਪੰਜਾਬ ਦੀ ਜ਼ਰਖੇਜ਼ ਧਰਤੀ ਤੇ ਹੁੰਦਾ ਹੈ, ਇਹ ਤਾਂ ਤੁੱਲਦਾ ਨਹੀਂ। ਤੇ ਜਿਹੜਾ ਗੁਆਂਢੀ ਸੂਬਿਆਂ ਦਾ ਆਰਥਿਕ ਤੌਰ ਤੇ ਸ਼ੋਸ਼ਣ ਕਰਦੇ ਨੇ, ਉੱਥੋਂ ਸਸਤਾ ਲਿਆਉਂਦੇ ਨੇ, ਕਿਉਂਕਿ ਇਹ ਪੰਜਾਬ ਵਿੱਚ ਹੀ ਮੰਡੀਆਂ ਨੇ, ਗੁਆਂਢੀ ਸੂਬਿਆਂ ਵਿੱਚ ਮੰਡੀਆਂ ਨਹੀਂ ਹੈਗੀਆਂ। ਜਾ ਕੇ ਦੇਖ ਲਓ। ਆਪਣੇ ਇੱਥੇ ਸਾਰਾ ਢਾਂਚਾ ਆ ਜਿਹੜਾ ਹੈ, ਆਪਾਂ ਅੱਜ ਰੁੱਲ ਰਹੇ ਹਾਂ। ਜਿਹੜਾ ਇਹ ਲ- ਫਰਜ਼ੀ ਲੈਂਡ ਮੈਪਿੰਗ ਚੱਲ ਰਿਹਾ ਹੈ, ਜੇ ਕਿਸੇ ਅਫਸਰ ਨੇ, ਕਿਸੇ ਮੰਤਰੀ, ਮੁੱਖ ਮੰਤਰੀ ਨੇ ਸਾਡੇ ਨਾਲ ਟੇਬਲ ਟਾਕ ਕਰਨੀ ਹੈ ਤੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਅਸੀਂ ਗਰਾਊਂਡ ਜ਼ੀਰੋ ਤੇ ਫਿਰ ਰਹੇ ਹਾਂ, ਇੱਕ ਇੱਕ ਬਿੰਦੂ ਤੇ। ਇਹ ਜਿਹੜੇ ਕਰਪਟ ਅਫਸਰ ਨੇ, ਇਹਨਾਂ ਦੀਆਂ ਵੱਖੀਆਂ ਉਧੇੜ ਕੇ ਰੱਖ ਦਿਆਂਗੇ, ਦੱਸ ਦਿਆਂਗੇ ਵੀ ਇਹਨਾਂ ਨੇ ਕਿੱਥੇ ਕਿੱਥੇ ਕਰਪਸ਼ਨ, ਕਿਵੇਂ ਕਿਵੇਂ ਗੰਦ ਪਾਇਆ। ਉਹਨਾਂ ਦੀ ਬਦੌਲਤ ਤਾਂ ਕਿਸਾਨ ਰੁੱਲ ਰਹੇ ਨੇ। ਇਹਨਾਂ ਦਾ ਗੁਨਾਹ ਕੀ ਦੱਸੋ? ਕੀ ਇਹ ਕੋਈ ਬਾਹਰੀ ਦੇਸ਼ ਦੇ ਨੇ? ਰੋਜ਼ ਲਾਈਵ ਹੋ ਹੋ ਕੇ ਦੁਖੀ ਹੋ ਗਏ ਆ, ਕਿਉਂਕਿ ਕੋਈ ਸੁਣਵਾਈ ਨਹੀਂ ਹੈਗੀ, ਪਰ ਫਿਰ ਵੀ ਲੋਕਾਂ ਨੂੰ ਸੱਚ ਦਿਖਾ ਰਹੇ ਆ। ਭਰਾਵੋ, ਆ ਜਿਹੜਾ ਮੰਡੀਕਰਨ, ਜਿਹੜਾ ਆਪਣਾ ਆ ਜਿਹੜਾ ਮੰਡੀਕਰਨ ਬਚਾਉਣਾ ਕਿੱਡਾ ਜ਼ਰੂਰੀ ਏ। ਜੇ ਮੰਡੀਆਂ ਨਾ ਰਹੀਆਂ ਤੇ ਆਪਾਂ ਨਹੀਂ ਬਚਣਾ। ਜਿਹੜੇ ਉਹ ਦੋ ਚਾਰ ਪਰਸੈਂਟ ਆਪਦੇ ਆਪ ਨੂੰ ਵੱਡੇ ਕਿਸਾਨ ਕਹਿੰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ, ਅੱਜ ਤਾਂ ਤੁਸੀਂ ਖੜ ਜਾਓ, ਲੱਖ ਖੜ ਜਾਓ, ਪਰ ਕੱਲ ਨੂੰ ਇਹਦਾ ਨਤੀਜਾ ਆਪਾਂ ਸਾਰਿਆਂ ਨੂੰ ਭੁਗਤਣਾ ਪੈਣਾ ਹੈ। ਸਾਨੂੰ ਇਹਨਾਂ ਪਚਾਨਵੇਂ ਛਿਆਨਵੇਂ ਪਰਸੈਂਟ ਜਿਹੜੇ ਲੋਕ ਨੇ, ਆ ਜਿਹੜੇ ਮੰਡੀਆਂ 'ਚ ਰੁੱਲ ਰਹੇ ਨੇ, ਜਿੰਦਾ ਕਿਸੇ ਨਾਲ ਆੜ੍ਹਤੀਏ ਨਾਲ ਲੈਣ ਦੇਣ ਏ, ਉਹਨੂੰ ਮਜਬੂਰੀ ਉਹਨੇ ਆੜ੍ਹਤ ਤੇ ਸੱਟਣਾ ਹੈ। ਕੋਈ ਹੋ- ਹੋਰ ਉਹਦਾ ਲੈਣ ਦੇਣ ਏ, ਕਿਉਂਕਿ ਆੜ੍ਹਤੀਏ ਦਾ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ, ਉਹਨੇ ਇੱਥੇ ਹੀ ਆਉਣਾ ਹੈ। ਤੇ ਇਹ ਤੁਲ ਨਹੀਂ ਰਿਹਾ। ਇੱਧਰ ਕਿਸੇ ਏਜੰਸੀ ਦਾ ਖਿਆਲ ਨਹੀਂ, ਇੱਧਰ ਕਿਸੇ ਡੀਐਮਓ ਦਾ ਖਿਆਲ ਨਹੀਂ, ਕਿਸੇ ਦਾ ਇੱਧਰ ਖਿਆਲ ਨਹੀਂ। ਖਿਆਲ ਕਰਨਾ ਵੀ ਕਾਹਦਾ ਹੈ? ਕਿਉਂਕਿ ਇਹਨਾਂ ਕਿਹੜਾ ਕਮਿਸ਼ਨ ਦੇਣਾ ਹੈ। ਜੇ ਉੱਥੇ ਦੋ ਸੌ ਰੁਪਇਆ ਕੁਆਂਟਲ ਵਾਲਾ, ਜਿਵੇਂ ਉਹ ਦੱਸ ਰਹੇ ਨੇ ਵੀ ਚੱਲ ਰਿਹਾ ਹੈ, ਉਹ ਸਿਸਟਮ ਹੋਵੇ ਤੇ ਫਰਜ਼ੀ ਲੈਂਡ ਮੈਪਿੰਗ ਵਾਲਾ ਸਿਸਟਮ ਹੋਵੇ ਤੇ ਫਿਰ ਇਹ ਵੀ ਵਿਚਾਰੇ ਘਰ ਹੁੰਦੇ। ਮੁੱਖ ਮੰਤਰੀ ਸਾਹਿਬ, ਤੁਹਾਡੀ ਸਰਕਾਰ ਤੇ, ਤੁਹਾਡੇ ਕੰਮਕਾਰ ਤੇ ਕੋਈ ਸ਼ੱਕ ਨਹੀਂ, ਕਿਉਂਕਿ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਹੀ ਫੋਨ ਕੀਤੇ ਦੋ ਵਾਰੀ, ਉਹਨੇ ਦੋ ਵਾਰੀ ਚੱਕਿਆ। ਉਸ ਤੋਂ ਬਾਅਦ ਲਗਾਤਾਰ ਸਾਡੇ ਨਾਲ ਰਾਬਤੇ 'ਚ ਰਹੇ, ਸਾਡੇ ਨਾਲ ਗੱਲਬਾਤ ਕਰਦੇ ਰਹੇ। ਪਰ ਜਿਹੜਾ ਥੱਲੜੇ ਲੈਵਲ ਤੇ ਪ੍ਰਸ਼ਾਸਨ ਨੇ ਗੰਦ ਪਾਤਾ, ਇਹਦੇ ਨਤੀਜੇ ਤੁਹਾਨੂੰ ਦੋ ਹਜ਼ਾਰ ਸਤਾਈ 'ਚ ਭੁਗਤਣੇ ਪੈਣੇ ਨੇ। ਬੋਰੀਆਂ 'ਚ ਮਾਇਆ ਇਕੱਠੀ ਕਰਕੇ ਇਹਨਾਂ ਲੈ ਜਾਣੀ ਏ।
ਤੇ ਤੁਹਾਡੇ ਪੱਲੇ ਕੀ ਰਹਿ ਗਿਆ ਜੋ ਚੁਰਾਨਵੇਂ ਤੋਂ ਤੁਸੀਂ ਤੁਹਾਨੂੰ ਚਾਰ ਵੀ ਨਾ ਮਿਲੀਆਂ? ਅੱਜ ਵੀ ਸਾਲ ਪਿਆ ਤੇ ਆ ਜਿਹੜੇ ਕਿਸਾਨ ਨੇ, ਇਹਨਾਂ ਨੂੰ ਰੁਲਣ ਨਾ ਦਿਓ, ਇਹ ਆਪਦੇ ਘਰ ਜਾਣ। ਕੱਲ ਤਿਉਹਾਰ ਦਾ ਦਿਨ ਸੀ ਦੀਵਾਲੀ ਦਾ, ਤੇ ਅੱਜ ਇੱਥੇ ਬੈਠੇ ਹੋਏ ਨੇ। ਕਿੱਡੇ ਸ਼ਰਮ ਵਾਲੀ ਗੱਲ ਹੈ, ਅੱਠ ਅੱਠ ਦਿਨਾਂ ਤੋਂ ਮੰਡੀਆਂ 'ਚ ਰੁਲਣ ਕਿਸਾਨ, ਸੁੱਕਾ jhona ਹੋਵੇ। ਕੀ ਇਹ ਸਾਡਾ ਸਿਸਟਮ ਹੈ ਇਮਾਨਦਾਰ?
ਜੇ ਲੋਕਾਂ ਨੇ ਤੁਹਾਨੂੰ ਦੱਸਣਾ, ਤੁਹਾਨੂੰ ਪਤਾ ਹੀ ਨਹੀਂ ਪੰਜਾਬ ਵਿੱਚ ਕੀ ਹੋ ਰਿਹਾ ਵੀ ਸਰਕਾਰ ਕਾਹਦੀ ਆ। ਜੇ ਸਰਕਾਰ ਨੂੰ ਇਹ ਹੀ ਨਹੀਂ ਪਤਾ ਵੀ ਕਿੱਥੇ ਲੋਕਾਂ ਦੀ ਲੁੱਟ ਹੋ ਰਹੀ ਆ, ਕਿੱਥੇ ਲੋਕਾਂ ਦਾ ਧੱਕਾ ਹੋ ਰਿਹਾ, ਤੇ ਦੱਸੋ ਵੀ ਸਰਕਾਰ ਹੈ ਕਾਹਦੀ ਆ। ਪਿਛਲੀ ਵਾਰ ਝੋਨੇ ਤੇ ਇੱਦਾਂ ਹੀ ਹੋਇਆ, ਰੌਲਾ ਪਾਉਂਦੇ ਰਹੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਜਾ ਕੇ, ਜੇ ਕਿਸੇ ਨਾਲ ਕਾਟ ਘੱਟ ਹੁੰਦੀ ਆ ਤਾਂ ਸਾਨੂੰ ਦੱਸੋ, ਜੇ ਕਿਸੇ ਨਾਲ ਧੱਕਾ ਹੁੰਦਾ ਸਾਨੂੰ ਦੱਸੋ, ਤੇ ਕਾਟ ਸਭ ਦੀ ਘੱਟ ਹੋਈ। ਉਹੀ ਹਾਲ ਹੋ ਰਿਹਾ, ਜਦੋਂ ਖਾਦ ਡਾਇਆ ਲੈਣ ਜਾਂਦੇ ਆ, ਉਹਦੇ ਨਾਲ ਸਾਰੇ ਕਿਸਾਨਾਂ ਨੂੰ ਇਹੀ ਆਹ ਸਲਫਰ ਦਿੱਤੀ ਜਾਂਦੀ ਹੈ। ਤੇ ਵੀਡੀਓ ਪਾ ਕੇ ਬਸ ਤੁਸੀਂ ਨੰਬਰ ਹੀ ਇਕੱਲੇ ਬਣਾਉਣੇ ਆ ਬਸ, ਹਾਂਜੀ ਵੀ ਅਸੀਂ ਰੋਕਤਾ ਜੀ। ਵੀ ਰੋਕਾ ਦਾ ਪਹਿਲਾਂ ਚੀਜ਼ਾਂ ਤਾਂ ਸਾਰੀਆਂ ਉਹੀ ਹੋਣ ਡੀਆਂ। ਵੀ ਤੁਸੀਂ ਕਰਦੇ ਕੀ ਆ, ਮੈਨੂੰ ਇਹ ਦੱਸੋ। ਫਿਰ ਤੁਹਾਨੂੰ ਸ਼ਾਬਾਸ਼ ਦਈਏ ਤਾਂ ਦਈਏ ਕਿਹੜੇ ਮੂੰਹ ਨਾਲ, ਦੱਸੋ। ਜੇ ਪੰਜਾਬ 'ਚ ਨਸ਼ਾ ਬੰਦ ਹੋ ਗਿਆ ਤਾਂ ਤੁਹਾਨੂੰ ਤਾਂ ਸ਼ਾਬਾਸ਼ ਦੇ ਦਈਏ, ਭਾਈ ਨਸ਼ਾ ਬੰਦ ਹੋ ਗਿਆ। ਜੇ ਕੋਈ ਗੱਲ ਕਰਦਾ ਉਹਨੂੰ ਕਹਿੰਦੇ ਦੱਸੋ ਵੀ ਕਿਹੜਾ ਵੇਚਦਾ। ਵੀ ਅੱਗੇ ਲੋਕਾਂ ਨੇ ਦਸ ਦਸ ਦੇਖ ਹੀ ਲਿਆ, ਅਗਲਾ ਦੱਸ ਕੇ ਆਉਂਦਾ ਹੀ ਆ ਤਾਂ ਪਹਿਲਾਂ ਅਗਲੇ ਨੂੰ ਪਤਾ ਲੱਗ ਜਾਂਦਾ ਭਾਈ ਤਾਂ ਫਲਾਨਾ ਨਸ਼ੇ ਵੇਚਦਾ। ਤੁਸੀਂ ਪੰਜਾਬ ਦੇ ਵਿੱਚ ਕਈ ਜਗ੍ਹਾ 'ਤੇ ਜਾ ਕੇ ਦੇਖੋ ਵੀ ਮੋੜਾਂ ਉੱਤੇ ਖੜ੍ਹੇ ਨੌਜਵਾਨ ਜਿਹੜੇ ਨਸ਼ਾ ਕਰਦੇ, ਉਹਦੇ ਚਿਹਰੇ ਨਹੀਂ ਤੁਹਾਨੂੰ ਦੱਸਦੇ ਵੀ ਨਸ਼ਾ ਹਜੇ ਵੀ ਪੰਜਾਬ 'ਚ ਵਿਕ ਰਿਹਾ। ਤੁਹਾਨੂੰ ਪਤਾ ਹੀ ਨਹੀਂ ਕੁਛ, ਤੁਹਾਨੂੰ ਪਤਾ ਸਾਰੇ ਕੁਛ। ਗੱਲ ਇਹ ਆ ਵੀ ਵੱਡੇ ਘਰਾਣਿਆਂ ਨੂੰ ਫਾਇਦਾ ਦਿਵਾਉਣ ਲਈ ਇਹ ਜਿਹੜੀ ਤੁਸੀਂ ਆਹ ਮਤਲਬ ਜਿਹੜੀ ਕੀ ਕਹਿੰਦੇ ਹੁੰਦੇ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ, ਵੀ ਉੱਧਰੋਂ ਲੋਕਾਂ ਮੂਹਰੇ ਸੱਚੇ ਹੋ ਜਾਓ, ਉੱਧਰੋਂ ਉਹਨਾਂ ਨੂੰ ਖੁਸ਼ ਕਰਕੇ ਤਾਂ ਆਪਣੀਆਂ ਜੇਬਾਂ ਭਰੀ ਜਾਓ। ਇਹ ਹਾਲਾਤ ਹੈ ਆ, ਲੁੱਟ ਸਭ ਦੀ ਹੋ ਰਹੀ ਆ। ਕੋਈ ਕਿਸਾਨ ਇੱਦਾਂ ਦਾ ਨਹੀਂ ਜਿਹਦੀ ਕਾਟ ਨਾ ਪਿਛਲੀ ਵਾਰ ਲੱਗੀ ਹੋਵੇ, ਤੇ ਕੋਈ ਕਿਸਾਨ ਇੱਦਾਂ ਦਾ ਨਹੀਂ ਹੋਣਾ ਐਤਕੀ ਜਿਹਨੂੰ ਆਹ ਖਾਦ ਦੇ ਸਲਫਰ ਨਾ ਮਿਲੇ, ਕਿਉਂਕਿ ਸੁਸਾਇਟੀਆਂ ਵਿੱਚ ਜਿਹੜੀ ਖਾਦ ਆਉਂਦੀ ਹੈ ਉਹ ਥੋੜ੍ਹੀ ਜਿਹੀ ਲੇਟ ਕਰ ਦਿੱਤੀ ਜਾਂਦੀ ਹੈ ਤੇ ਪ੍ਰਾਈਵੇਟ ਬੰਦਿਆਂ ਤੋਂ ਪਹਿਲਾਂ ਚੱਲ ਜਾਂਦੀ ਆ। ਉਹਦਾ ਕਾਰਨ ਉਹਦਾ ਕਾਰਨ ਇਹੀ ਆ ਵੀ ਆਹ ਨਾਲ ਜਿਹੜੀਆਂ ਵੱਡੀਆਂ ਕੰਪਨੀਆਂ ਵੱਡੇ ਘਰਾਣਿਆਂ ਦੀਆਂ ਖੋਲ੍ਹੀਆਂ ਹੋਈਆਂ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਕਿ ਉਹਨਾਂ ਦਾ ਸਮਾਨ ਨਾਲ ਵਿਕਾਉਣਾ। ਸਮਾਨ ਨਾਲ ਕਾਹਦੇ ਵਿਕਾਉਣਾ? ਕਿਉਂਕਿ ਉਹਨਾਂ ਨੇ ਭਾਈ ਤੁਹਾਨੂੰ ਇਲੈਕਸ਼ਨਾਂ 'ਤੇ ਫੰਡ ਦੇਣਾ ਹੁੰਦਾ, ਤੁਸੀਂ ਉਹ ਪੈਸੇ ਜਿਹੜੇ ਆ ਮੁੜ ਕੇ ਵੋਟਾਂ ਦੇ ਵਿੱਚ ਖਰਚਦੇ ਆ। ਜਿਹੜੀ ਸੱਚਾਈ ਆ, ਮੁੱਖ ਮੰਤਰੀ ਸਾਹਿਬ, ਆ ਮੈਂ ਖੱਤੇ 'ਚ ਬੈਠਾ ਕੰਡੇ ਤੁਹਾਡੀ ਜਾਨ ਨੂੰ ਸਿਆਪਾ ਕਰਨ ਡਿਆ, ਗੱਲਾਂ ਨਾਲ ਕੁਛ ਨਹੀਂ ਹੋਣਾ। ਤੁਹਾਨੂੰ ਸ਼ਾਬਾਸ਼ ਦਈਏ ਤਾਂ ਦਈਏ ਕਿਹੜੇ ਮੂੰਹ ਨਾਲ ਯਾਰ? ਵੀ ਕੋਈ ਕੰਮ ਦੀ ਸ਼ਾਬਾਸ਼ ਬੰਦੇ ਨੇ ਦੇਣੀ, ਕੋਈ ਕੰਮ ਹੋਵੇ ਤਾਂ ਉਹਦੀ ਸ਼ਾਬਾਸ਼ ਦਈਏ। ਇਹ ਮੇਰਾ ਇਕੱਲੇ ਦਾ ਦਰਦ ਨਹੀਂ, ਮੈਨੂੰ ਪੰਜ ਸੱਤ ਸੌ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ। ਮੈਨੂੰ ਅੱਖਾਂ 'ਚ ਮੇਰੀਆਂ 'ਚ ਪਾਣੀ ਇਸ ਗੱਲ ਕਰਕੇ ਆ ਯਾਰ, ਉਹ ਕਿਸਾਨ ਕਿੱਥੇ ਜਾਣਗੇ ਜਿਹੜੇ ਚਾਰ ਚਾਰ ਪੰਜ ਪੰਜ ਕਿੱਲਿਆਂ ਦੀ ਖੇਤੀ ਕਰਦੇ ਆ, ਜਿਨ੍ਹਾਂ ਦੇ ਕੋਲ ਹੀ ਕੁਛ ਹੈ ਨਹੀਂ। ਇਹ ਦਰਦ ਮੇਰੀ ਅੱਖਾਂ ਵਿੱਚ ਪੰਜਾਬ ਦੇ ਲਈ ਆ ਵੀ ਕਿਉਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ? ਕਿ ਸਰਕਾਰਾਂ ਵਿੱਚ ਆਉਣ ਤੋਂ ਪਹਿਲਾਂ ਹੋਰ ਹੁੰਦੇ ਆ, ਜਦੋਂ ਤੁਸੀਂ ਉਹਨਾਂ ਕੁਰਸੀਆਂ 'ਤੇ ਬਹਿ ਜਾਂਦੇ ਹੋ ਤੁਸੀਂ ਹੋਰ ਹੋ ਜਾਂਦੇ ਆ।
ਇਹ ਸੱਚਾਈ ਆ। ਤੁਹਾਡੇ ਨਾਲ ਅੱਜ ਮੈਂ ਸਿੱਧੀ ਗੱਲ ਕਹਿ ਦਵਾਂ, ਉਹ ਤਾਈ ਮੈਂ ਕਦੇ ਜ਼ਿੰਦਗੀ ਦੀ ਕਾਂਗਰਸ ਨੂੰ ਵੋਟ ਨਹੀਂ ਪਾਈ। ਤੁਹਾਡੇ ਨਾਲੋਂ ਕਾਂਗਰਸ ਵੀ ਚੰਗੀ ਸੀ, ਅੱਜ ਮੈਂ ਕਹਿੰਦਾ। ਤੁਹਾਡੇ ਨਾਲੋਂ ਅਕਾਲੀ ਵੀ ਚੰਗੇ ਸੀ। ਕਿਉਂ? ਕਿਉਂਕਿ ਤੁਸੀਂ ਲੋਕਾਂ ਦੀ ਲੁੱਟ ਕਰਾਉਂਦੇ ਆ ਤੇ ਆਪ ਪਹਿਲਾਂ ਆਣ ਕੇ ਸੱਚੇ ਬਣ ਜਾਂਦੇ, ਮੁੜ ਕੇ ਲੁੱਟ ਵੀ ਤੁਸੀਂ ਲੋਕ ਕਰਾਉਂਦੇ ਆ। ਜੇ ਨਹੀਂ ਹੁੰਦੀ ਤੇ ਮੈਨੂੰ ਆ ਕਮੈਂਟ ਵਿੱਚ ਆਇਆ ਨਹੀਂ ਆ, ਲੋਕਾਂ ਨੇ ਆਪ ਦੱਸ ਦੇਣਾ ਵੀ ਇਹ ਕਿਸਾਨਾਂ ਦੇ ਨਾਲ ਪਿਛਲੀ ਵਾਰ ਕਾਟ ਲੱਗੀ ਸੀ ਕਿ ਨਹੀਂ ਲੱਗੀ ਸੀ। ਉਹ ਇਹ ਕਹੀ ਜਾਂਦੇ ਸੀ ਵੀ ਇਹ ਪਿੱਛੋਂ ਸੈਂਟਰ ਵਾਲੇ ਕਰਾ ਰਹੇ ਆ, ਇਹ ਕਰ ਰਹੇ ਆ, ਤੇ ਹੁਣ ਆਹ ਦੱਸੋ ਵੀ ਆਹ ਕੌਣ ਕਰਾ ਰਿਹਾ ਆ? ਇਹ ਸਾਨੂੰ ਪਤਾ ਤਾਂ ਲੱਗਿਆ ਵੀ ਚਲੋ ਸਾਡੀ ਲੁੱਟ ਹੋ ਰਹੀ, ਮੰਨ ਲਿਆ ਲੁੱਟ ਹੋ ਰਹੀ, ਸਾਨੂੰ ਪਤਾ ਤਾਂ ਲੱਗਿਆ ਵੀ ਲੁੱਟ ਕਰ ਕੌਣ ਰਿਹਾ ਆ। ਮੈਂ ਇਹ ਲੁੱਟ ਦੁਕਾਨਦਾਰ ਕਰ ਲਿਆ ਆ। ਦੁਕਾਨਦਾਰ ਦੀ ਇੰਨੀ ਹਿੰਮਤ ਨਹੀਂ ਇਕੱਲਾ ਲੁੱਟ ਕਰ ਜਾਵੇ, ਜਿੰਨਾ ਚਿਰ ਪਿੱਛੋਂ ਕੋਈ ਇਸ਼ਾਰਾ ਨਾ ਹੋਵੇ। ਉਹ ਜਦੋਂ ਦੁਕਾਨਦਾਰਾਂ ਨੂੰ ਪੁੱਛ ਲਏ ਆ, ਉਹ ਸਿੱਧਾ ਕਹਿ ਦਿੰਦੇ, ਕਹਿੰਦੇ ਭਾਈ ਸਾਹਿਬ ਸਾਨੂੰ ਪਿੱਛੋਂ ਨਹੀਂ ਮਿਲਦੀ, ਸਾਨੂੰ ਖਾਦ ਪਿੱਛੋਂ ਮਿਲਦੀ ਨਹੀਂ ਇਹ ਤੋਂ ਬਗੈਰ। ਵੀ ਤੁਸੀਂ ਦੁਕਾਨਾਂ ਤੇ ਜਾ ਜਾ ਕੇ ਵੀਡੀਓ ਕਾਹਦੇ ਪਾਉਂਦੇ ਆ ਬਈ? ਧਾਲੀਵਾਲ ਸਾਹਿਬ ਨੂੰ ਪੁੱਛ ਲੈਂਦਾ ਮੈਂ, ਕਾਹਦੇ ਯਾਰ ਤੁਸੀਂ ਵੀਡੀਓ? ਲੋਕੀ ਬੇਵਕੂਫ ਆ, ਲੋਕੀ ਇੱਕ ਵਾਰੀ ਬੇਵਕੂਫ ਬਣ ਗਿਆ, ਬਾਰ-ਬਾਰ ਨਹੀਂ ਬਣਦੇ। ਤੇ ਥੋੜਾ ਧਿਆਨ ਰੱਖੋ ਭਰਾ ਪੰਜਾਬ ਵਿੱਚ। ਆ ਜਿਹੜੇ ਤੁਸੀਂ ਕਹਿੰਦੇ ਆ ਨਾ ਨੇ ਆਪ ਸਾਡੇ ਆ ਜਾਂ ਫਲਾਨੇ ਆ, ਮੈਂ ਤਾਂ ਮੈਂ ਗੱਲ ਦੱਸ ਦੇਵਾਂ, ਜਿੱਦਣ ਚੋਣ ਜਾਬਤਾ ਲੱਗ ਗਿਆ ਤੁਹਾਡੇ ਇਹਨਾਂ ਨੇ ਫੋਨ ਵੀ ਨਹੀਂ ਚੱਕਣੇ, ਅਫਸਰਾਂ ਨੇ ਨਹੀਂ ਚੱਕਣਾ ਤੁਹਾਡੇ ਫੋਨ। ਇਹ ਸੱਚਾਈ ਆ ਕਿ ਏਦਾਂ ਹੀ ਹੁੰਦਾ ਰਿਹਾ ਆ। ਇਸ ਲਈ ਆਪਣਾ ਧਿਆਨ ਰੱਖੋ ਤੁਸੀਂ ਵੀ ਗਾਹ ਕਿੱਦਾਂ ਲੋਕਾਂ ਦੇ ਵਿੱਚ ਵਿਚਰਨਾ ਆ। ਜਿਹੜੇ ਤੁਸੀਂ ਹਾਲਾਤ ਆ, ਮੈਂ ਕਣਕ ਬੀਜਣ ਲੱਗਾ, ਮੈਂ ਤਾਂ ਹੀ ਖੱਤੇ ਦੇ ਵਿੱਚ ਜਾਣ ਕੇ ਲਾਈਵ ਹੋਇਆ ਕਿਸਾਨ ਦਾ। ਇਹ ਮੇਰਾ ਇਕੱਲੇ ਦਾ ਦਰਦ ਨਹੀਂ, ਮੈਨੂੰ ਕੋਈ ਨਹੀਂ ਫਰਕ ਹੈਗਾ ਦੋ ਚਾਰ ਹਜ਼ਾਰ ਦਾ, ਪਰ ਜਿਹੜੀ ਇਹ ਪੂਰੇ ਪੰਜਾਬ ਵਿੱਚ ਲੁੱਟ ਹੋ ਰਹੀ ਆ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਅਖੀਰਲੇ ਸਾਹ ਤੱਕ ਕਰਾਂਗੇ। ਇਹ ਲੁੱਟ ਕਿਸਾਨਾਂ ਦੀ ਇਹ ਸਿੱਧੇ ਤੌਰ ਤੇ ਮੈਂ ਕਹਿੰਦਾ ਤੁਸੀਂ ਕਰ ਰਹੇ ਆ ਵੀ ਤੁਹਾਨੂੰ ਕੋਈ ਪਤਾ ਹੀ ਨਹੀਂ ਪੰਜਾਬ 'ਚ ਕੀ ਹੋ ਰਿਹਾ। ਬੜੇ ਬੁਰੇ ਹਾਲਾਤ ਆ ਭਾਈ। ਵੀ ਇਹਨਾਂ ਛੱਡੋ ਯਾਰ, ਇਹਨਾਂ ਬਾਰੇ ਕੀ ਗੱਲ ਕਰਨੀ ਯਾਰ ਇਹਨਾਂ ਲੋਕਾਂ ਬਾਰੇ, ਮੇਰਾ ਹੀ ਬੈਠਾ।